ਸਰਕਾਰ ਦੇ ਨੁਮਾਇੰਦੇ ਜੋ ਸਾਨੂੰ ਆਪਣੀਆਂ ਸੇਵਾਵਾਂ ਸਮੇਂ ਸਮੇਂ ਤੇ ਦਿੰਦੇ ਰਹਿੰਦੇ ਨੇ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ। ਸੋ ਹੁਣ ਅਸੀਂ ਮਾਨਯੋਗ ਸਿਵਲ ਸਰਜਨ ਸਾਹਿਬ ਦੀ ਇਜਾਜ਼ਤ ਨਾਲ ਇਹ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਵਿੱਚ ਸਭ ਤੋਂ ਪਹਿਲਾਂ ਸੋ ਮੈਂ ਅੱਜ ਦੇ ਪ੍ਰੋਗਰਾਮ ਬਾਰੇ ਥੋੜ੍ਹਾ ਜਿਹਾ ਤੁਹਾਨੂੰ ਜਾਣੂ ਕਰਾਉਣਾ ਕਿ ਅੱਜ ਕੌਮੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅਸੀਂ ਟੀਮ ਵੱਲੋਂ ਜੋ ਔਰਤ ਦੀ ਆਜ਼ਾਦੀ ਦੇ ਪੱਖ ਵਿੱਚ ਬੋਲੇਗੀ ਕਿ ਔਰਤ ਨੂੰ ਆਜ਼ਾਦੀ ਚਾਹੀਦੀ ਹੈ ਤੇ ਕਿਉਂ।
ਕਿਰਨ ਬੇਦੀ, ਜੋ ਕਿ ਸੱਚ ਤੇ ਇਮਾਨਦਾਰੀ ਦੇ ਨਾਲ ਰਾਹ ਤੇ ਚੱਲਦਿਆਂ ਹੋਇਆਂ ਔਰਤਾਂ ਦੀ ਉਸਨੇ ਹੌਸਲਾ ਅਫਜ਼ਾਈ ਕੀਤੀ ਹੈ ਤੇ ਔਰਤਾਂ ਨੂੰ ਨਿਆਂ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਤਾਂ ਇੱਕ ਔਰਤ ਹੀ ਹੈ। ਤੇ ਫਿਰ ਕਿਉਂ?
ਆਮ ਹੀ ਨਜ਼ਰ ਆਉਂਦੀਆਂ ਹਨ। ਲੱਗੇਗਾ ਸ਼ਾਇਦ ਅਜੀਬ ਹੀ, ਪਰ ਅਸਲੀਅਤ ਇਹੀ ਹੈ ਕਿ ਕੁਝ ਘਿਨਾਉਣੀਆਂ ਘਟਨਾਵਾਂ ਅੱਜ ਸਾਡੇ ਸਾਹਮਣੇ ਆ ਰਹੀਆਂ ਹਨ ਕਿ ਅਸੀਂ ਕਹਿ ਰਹੇ ਹਾਂ ਕਿ ਕੁੜੀ ਨੂੰ ਆਜ਼ਾਦੀ ਦੇਣੀ ਚਾਹੀਦੀ ਹੈ।
ਹੈ। ਪਰ ਇੰਨੀ ਆਜ਼ਾਦੀ ਹੋਣ ਦੇ ਬਾਵਜੂਦ ਵੀ ਉਹ ਆਪਣਾ ਨਾਮ ਤੱਕ ਰੋਸ਼ਨ ਨਹੀਂ ਕਰ ਸਕਦੀਆਂ। ਲੋਕ ਕਹਿੰਦੇ ਨੇ ਕਿ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਅਧਿਕਾਰ ਮਿਲਣੇ ਚਾਹੀਦੇ ਹਨ।
ਇਹ ਸਨ ਬੀ ਟੀਮ ਦੇ ਬਲਜਿੰਦਰ ਕੌਰ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਸ਼ਬਦਾਂ ਵਿੱਚ ਇਸ ਆਜ਼ਾਦੀ ਦਾ ਵਿਰੋਧ ਕੀਤਾ ਹੈ।
ਬਿਮਾਰ ਕਿਉਂ ਆਪਣੇ ਆਪਣੇ ਬਗੀਚੇ ਵਿੱਚ ਉੱਗੀ ਕਲੀ ਨੂੰ ਚੱਬ ਤਾਂ ਨਹੀਂ ਜਾਵੇਗਾ? ਜੇ ਇਸ ਦਿਨ ਇਹ ਸਭ ਕੁਝ ਨਹੀਂ ਹੁੰਦਾ, ਜੇ ਇਹ ਸਾਰੀ ਸਾਰਥਕ ਕਲਮ ਨਹੀਂ।
ਸਤਿਕਾਰਯੋਗ ਜੱਜ ਸਾਹਿਬਾਨ, ਮੇਰੇ ਟੀਚਰ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਾਰੇ।
ਦਿਨਾ ਦਿਨਾ, ਇੱਕ ਮਿੰਟ, ਇੱਕ ਮਿੰਟ।
ਇਹਨਾਂ ਤੋਂ ਬਾਅਦ ਏ ਟੀਮ ਦੇ ਦੂਜੇ ਨੰਬਰ ਤੇ ਰਹਿਣ ਵਾਲੇ
ਇਹਨੂੰ ਮੱਖੀ ਵਾਂਗੂ ਕੱਢ ਦੇ।
ਇੰਟਰਨੈਸ਼ਨਲ ਵੂਮਨ ਡੇ ਹੈਗਾ, ਹਰ ਸਾਲ ਇਹ ਅੱਠ ਅੱਠ ਮਾਰਚ ਨੂੰ ਮਨਾਇਆ ਜਾਂਦਾ ਹੈਗਾ ਜੀ, ਕਿਉਂਕਿ ਅੱਠ ਮਾਰਚ ਦੀ ਛੁੱਟੀ ਸੀਗੀ, ਇਸ ਵਾਸਤੇ ਅਸੀਂ ਅੱਜ ਨੌਂ ਮਾਰਚ ਨੂੰ ਮਨਾਇਆ ਹੈਗਾ। ਇਹਦੇ ਵਿੱਚ ਜਿਹੜਾ ਸਾਡਾ ਏਐਨਐਮ ਟ੍ਰੇਨਿੰਗ ਸਕੂਲ ਹੈਗਾ, ਉਹਦੀਆਂ ਬੱਚੀਆਂ ਨੇ ਔਰਤਾਂ ਨੂੰ ਆਜ਼ਾਦੀ ਦੇ ਹੱਕ ਦੇ ਵਿੱਚ ਵੀ ਔਰ ਖਿਲਾਫ ਵੀ ਬੋਲੀਆਂ। ਚਾਰ ਚਾਰ ਕੁੜੀਆਂ, ਚਾਰ ਕੁੜੀਆਂ ਹੱਕ 'ਚ ਬੋਲੀਆਂ ਸੀ, ਚਾਰ ਕੁੜੀਆਂ ਖਿਲਾਫ ਬੋਲੀਆਂ ਔਰ ਉਹਨਾਂ ਦੇ ਅਸੀਂ ਫਸਟ, ਸੈਕੰਡ, ਥਰਡ ਤਿੰਨ ਜੱਜਾਂ ਨੇ ਡਿਸਾਈਡ ਕਰਕੇ ਕੱਢਿਆ ਹੈਗਾ। ਤਿੰਨਾਂ ਨੂੰ ਉਹਨਾਂ ਨੂੰ ਇਨਾਮ ਦਿੱਤੇ ਫਸਟ, ਸੈਕੰਡ, ਥਰਡ ਦੇ ਔਰ ਉਹਨਾਂ ਨੇ ਇਹੋ ਸੰਦੇਸ਼ ਦਿੱਤਾ ਹੈਗਾ ਕਿ ਅੱਗੇ ਜਾ ਕੇ ਸਾਨੂੰ ਔਰਤਾਂ ਦੀ ਬਰਾਬਰੀ ਦਾ ਸੰਦੇਸ਼ ਲੋਕਾਂ ਨੂੰ ਦੇਣਾ ਚਾਹੀਦਾ ਹੈਗਾ ਔਰ ਇਸ ਚੀਜ਼ ਨੂੰ ਸਾਨੂੰ ਕਾਮਯਾਬ ਕਰਨਾ ਚਾਹੀਦਾ ਕਿ ਔਰਤਾਂ ਨੂੰ ਵੀ ਮਰਦਾਂ ਦੇ ਬਰਾਬਰ ਹੱਕ ਹੋਣੇ ਚਾਹੀਦੇ ਹਨ।
ਸਾਰੇ ਸਟੂਡੈਂਟਸ ਮਿਲ ਕੇ ਇੱਥੇ ਬਹੁਤ ਵਧੀਆ ਤੇ ਬਹੁਤ ਇਕੱਠੇ ਹੋ ਕੇ ਇੱਥੇ ਵੂਮੈਨਸ ਡੇ ਸੈਲੀਬ੍ਰੇਟ ਕੀਤਾ, ਜੋ ਕਿ ਅੱਜ ਕੱਲ੍ਹ ਬਹੁਤ ਹੀ ਫੇਮਸ ਹੋ ਚੁੱਕਿਆ ਹੈ ਕਿ ਹਰ ਈਅਰ ਅਸੀਂ ਬਹੁਤ ਵਧੀਆ ਤਰ੍ਹਾਂ ਉਹਨੂੰ ਮਨਾਉਣਾ ਚਾਹੁੰਦੇ ਹਾਂ, because women is a base of our society, because the woman is there, that's why we can do anything in this world, because ਜੇ ਕੁੜੀਆਂ ਨਹੀਂ ਹੋਣਗੀਆਂ ਤਾਂ ਕੁਝ ਵੀ ਨਹੀਂ ਹੋ ਸਕਦਾ, because ਇਹ ਸਾਰੇ ਸਾਡੀ ਲਾਈਫ ਦੇ ਪਾਰਟਸ ਆ ਜਿਨ੍ਹਾਂ ਵਿੱਚ ਕੁੜੀਆਂ ਦਾ ਬਹੁਤ ਅਹਿਮ ਰੋਲ ਹੈਗਾ ਵਾ, ਇੱਕ ਬੇਟੀ ਦੇ ਰੂਪ ਵਿੱਚ, ਇੱਕ ਨੂੰਹ ਦੇ ਰੂਪ ਵਿੱਚ, ਇੱਕ ਮਾਂ ਤੇ ਇੱਕ ਧੀ ਦੇ ਰੂਪ ਵਿੱਚ, ਜੋ ਕਿ ਬਹੁਤ ਹੀ ਜ਼ਰੂਰੀ ਹੈਗਾ। ਜੇ ਕੋਈ ਕੁੜੀਆਂ ਨਹੀਂ ਹੋਣਗੀਆਂ, ਕਿਉਂਕਿ ਕੁੜੀਆਂ ਦੋ ਕੁਲਾਂ ਦੀ ਸ਼ਾਨ ਹੁੰਦੀਆਂ ਵਾ, ਇੱਕ ਆਪਣੇ ਮਾਂ ਪਿਓ ਦੇ ਘਰ ਦੀਆਂ ਤੇ ਇੱਕ ਸਹੁਰੇ ਘਰ ਦੀਆਂ। ਜੇ ਕੁੜੀਆਂ ਨੂੰ ਅਸੀਂ ਸਪੋਰਟ ਕਰਾਂਗੇ, ਉਹਨਾਂ ਨੂੰ ਵਰਥ ਦੇਵਾਂਗੇ, ਤਾਂ ਹੀ ਅਸੀਂ ਹਰ ਸਾਲ ਵੂਮੈਨਸ ਡੇ ਵਧੀਆ ਤਰ੍ਹਾਂ ਮਨਾ ਸਕਾਂਗੇ। ਤੇ ਇਹ ਡੇ ਸੈਲੀਬ੍ਰੇਟ ਬਹੁਤ ਵਧੀਆ ਤਰ੍ਹਾਂ ਕਰਨਾ ਚਾਹੀਦਾ ਵਾ ਤੇ ਸਾਨੂੰ ਇਸ ਡੇ ਨੂੰ ਹੋਰ ਜ਼ਿਆਦਾ ਇਨਕਰੇਜ ਕਰਨਾ ਚਾਹੀਦਾ ਲੋਕਾਂ ਨੂੰ ਕਿ ਉਹ ਇਸ ਡੇ ਨੂੰ ਸੈਲੀਬ੍ਰੇਟ ਕਰਨ ਤੇ ਹੋਰ ਵੀ ਲੋਕਾਂ ਨੂੰ ਜਾਗਰੂਕ ਕਰਨ। ਜੋ ਅਸੀਂ ਅੱਜ ਇੱਥੇ ਕੀਤਾ, ਸਪੀਚਸ ਹੋਈਆਂ, ਡਿਬੇਟਸ ਹੋਈ, ਜਿਨ੍ਹਾਂ ਨੇ ਕੁੜੀਆਂ ਦੇ ਫੇਵਰ 'ਚ ਵੀ ਗੱਲ ਕੀਤੀ ਤੇ ਜੋ ਉਹਨਾਂ ਦੀ ਆਜ਼ਾਦੀ ਲਈ ਅਨਫੇਵਰ ਗੱਲਾਂ ਸੀ ਉਹ ਵੀ ਦੱਸੀਆਂ। ਤੇ ਸਾਨੂੰ ਚਾਹੀਦਾ ਵਾ ਕਿ ਅਸੀਂ ਵੂਮੈਨਸ ਨੂੰ ਹੋਰ ਜ਼ਿਆਦਾ ਇਨਕਰੇਜ ਕਰੀਏ, ਉਹ ਅੱਗੇ ਆਉਣ ਤੇ ਸਾਡੀ ਸੁਸਾਇਟੀ ਨੂੰ ਤੇ ਸਮਾਜ ਨੂੰ ਅੱਗੇ ਲੈ ਕੇ ਜਾਣ।
ਅੱਜ ਸਾਡੇ ਹੋਸਟਲ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਵੂਮੈਨ ਡੇਜ਼ ਦੇ ਵਜੋਂ ਮਨਾਇਆ ਗਿਆ। ਵੈਸੇ ਤੇ ਅੱਠ ਮਾਰਚ ਨੂੰ ਮਨਾਇਆ ਜਾਂਦਾ, ਪਰ ਕੱਲ੍ਹ ਹੋਲੀ ਦੀ ਛੁੱਟੀ ਹੋਣ ਕਰਕੇ ਇਹ ਪ੍ਰੋਗਰਾਮ ਅੱਜ ਮਨਾਇਆ ਗਿਆ। ਇਹਦੇ ਵਿੱਚ ਦੋ ਟੀਮਾਂ ਬਣਾਈਆਂ ਗਈਆਂ, ਇੱਕ ਏ ਟੀਮ ਤੇ ਇੱਕ ਬੀ ਟੀਮ। ਏ ਟੀਮ ਵਿੱਚ ਸੀਗਾ ਜਿਹੜਾ ਔਰਤ ਦੇ ਪੱਖ ਵਿੱਚ ਬੋਲਣਾ ਸੀ, ਜਿਹੜੀ ਬੀ ਟੀਮ ਸੀ ਉਹਦੇ ਵਿੱਚ ਔਰਤ ਔਰਤ ਦੇ ਵਿਰੁੱਧ ਵੀ ਕਿਉਂ ਆਜ਼ਾਦੀ ਮਿਲਣੀ ਚਾਹੀਦੀ, ਇਹਦੇ ਵਿੱਚ ਇਹ ਦੱਸਿਆ ਗਿਆ ਸੀ। ਬੀ ਟੀਮ ਵਿੱਚ ਇਹ ਸੀ, ਹਾਂ ਆਜ਼ਾਦੀ ਸਾਨੂੰ ਮਿਲਣੀ ਚਾਹੀਦੀ ਆ, ਪਰ ਅੱਜ ਕੱਲ੍ਹ ਦੇ ਹਾਲਾਤਾਂ ਦੇ ਮੁਤਾਬਕ ਨਹੀਂ ਵੀ ਮਿਲਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਕੁੜੀਆਂ ਨੂੰ ਜੇ ਆਜ਼ਾਦੀ ਦਿੱਤੀ ਜਾਂਦੀ ਆ ਤਾਂ ਉਹ ਬਹੁਤ ਹੀ ਜ਼ਿਆਦਾ ਅੱਗੇ ਵੱਧ ਜਾਂਦੀਆਂ ਵਾ। ਜਿਵੇਂ ਨਸ਼ੇ ਵਿੱਚ ਡੁੱਬ ਰਹੀਆਂ ਵਾ ਅੱਜ ਕੱਲ੍ਹ ਦੀਆਂ ਕੁੜੀਆਂ, ਹੋਸਟਲਾਂ ਵਿੱਚ ਜਾ ਕੇ ਨਸ਼ੇ ਕਰਦੀਆਂ ਵਾ, ਅਤੇ ਆਜ਼ਾਦੀ ਨਹੀਂ ਵੀ ਮਿਲਣੀ ਚਾਹੀਦੀ, ਪਰ ਜੇ ਆਪਾਂ ਨੂੰ ਮਾਂ ਪਿਓ ਆਜ਼ਾਦੀ ਦੇ ਰਿਹਾ ਤਾਂ ਉਹਨਾਂ ਨੂੰ ਲਿਮਟ ਵਿੱਚ ਰਹਿ ਕੇ ਹੀ ਚੱਲਣਾ ਚਾਹੀਦਾ। ਜੇ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਪਿਆਰ ਨਾਲ ਕੋਈ ਵੀ ਖੁੱਲ੍ਹ ਦਿੰਦੇ ਆ ਤਾਂ ਉਹਨਾਂ ਨੂੰ ਉਸ ਲਿਮਟ ਵਿੱਚ ਰਹਿਣਾ ਚਾਹੀਦਾ ਵਾ। ਜਿਹੜੀ ਕੋਈ ਵੀ ਭਰੂਣ ਹੱਤਿਆ ਹੋ ਰਹੀ, ਉਹਦੇ ਵਿੱਚ ਲੇਡੀਜ਼ ਦਾ ਵੀ ਬਹੁਤ ਮਹੱਤਵ ਆ। ਉਹ ਭਰੂਣ ਹੱਤਿਆ ਕਰਾਉਣ ਦੇ ਉਨੀ ਜਿੰਨੇ ਆਦਮੀ ਹੁੰਦਾ ਉਨਾ ਹੀ ਯੋਗਦਾਨ ਔਰਤ ਦਾ ਵਾ।
ਅੱਜ ਸਾਡੇ M P H W female training school Moga ਵਿਖੇ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਵੈਸੇ ਤਾਂ ਇਹ ਅੱਠ ਮਾਰਚ ਨੂੰ ਮਨਾਇਆ ਜਾਂਦਾ, ਬਟ ਕੱਲ੍ਹ ਹੋਲੀ ਕਰਕੇ ਇਹ ਪ੍ਰੋਗਰਾਮ ਨਹੀਂ ਸੀ ਮਨਾਇਆ ਗਿਆ ਤੇ ਇਹ ਨੌਂ ਮਾਰਚ ਨੂੰ ਮਨਾਇਆ ਇਸ ਕਰਕੇ। ਤੇ ਇਹਦੇ ਵਿੱਚ ਅੱਜ ਅ, ਸਾਡੇ ਹਸਪੀਟਲ ਦੇ ਸੀ ਐਸ ਸਰ ਅਮਰਜੀਤ ਸਿੰਘ ਸਿੱਧੂ, ਉਹ ਸਾਡੇ ਹੈੱਡ ਸੀਗੇ ਤੇ ਉਹ ਸਾਡੇ ਜੱਜ ਬਣੇ ਸੀਗੇ। ਇਹਦੇ ਵਿੱਚ ਦੋ ਟੀਮਾਂ ਵੀ ਸੀਗੀਆਂ, ਏ ਤੇ ਟੀ ਬੀ ਟੀਮਾਂ ਵਿੱਚ ਕੰਪੀਟੀਸ਼ਨ ਕੀਤਾ ਗਿਆ ਸੀਗਾ, ਜਿਹਦੇ ਵਿੱਚ ਵੇਖਿਆ ਵੀ ਉਹ ਇੱਕ ਇੱਕ ਸਾਈਡ ਤੋਂ ਉਹਨਾਂ ਨੇ ਇਹ ਕੀਤਾ ਸੀਗਾ ਵੀ ਕੁੜੀਆਂ ਨੂੰ ਆਜ਼ਾਦੀ ਮਿਲਣੀ ਚਾਹੀਦੀ ਹੈ ਕਿ ਨਹੀਂ, ਤੇ ਇੱਕ ਸਾਈਡ ਤੋਂ ਕੁੜੀਆਂ ਨੂੰ ਕ- ਕਿਉਂ ਨਹੀਂ ਮਿਲਣੀ ਚਾਹੀਦੀ। ਇਹ ਉਹਨਾਂ ਦੇ ਵਿੱਚ ਕੰਪੀਟੀਸ਼ਨ ਕਰਵਾਇਆ ਗਿਆ ਸੀਗਾ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਵੀ ਅੱਜ ਕੱਲ੍ਹ ਕੁੜੀਆਂ ਦੀ ਗਿਣਤੀ ਘੱਟ ਰਹੀ ਹੈ ਅਤੇ ਕੁੜੀਆਂ ਨੂੰ ਹਰ ਹਰ ਪਾਸੇ ਤੋਂ ਵੀ ਲੋਕ ਪਿੱਛੇ ਕਾਹਤੋਂ ਰੱਖਦੇ ਆ, ਅਤੇ ਸਾਡੇ ਦੇਸ਼ ਦੇ ਕਰਕੇ ਭਰੂਣ ਹੱਤਿਆ ਵੱਧ ਤੋਂ ਵੱਧ ਹੋ ਰਹੀ ਆ ਅਤੇ ਦਾਜ ਦੀ ਸਮੱਸਿਆ ਵੱਧ ਰਹੀ ਹੈ। ਇਸ ਕਰਕੇ ਕੁੜੀਆਂ ਦੀ ਸੰਖਿਆ ਨੂੰ ਲੋਕ ਘੱਟ ਕਰ ਰਹੇ ਆ ਅਤੇ ਕੁੜੀਆਂ ਨੂੰ ਮਰਵਾ ਰਹੇ ਆ। ਅਤੇ ਇਹਦੇ ਵਿੱਚ ਇਹ ਦੱਸਿਆ ਸੀਗਾ ਵੀ ਕੁੜੀਆਂ ਨੂੰ ਮਾਰਨਾ ਨਹੀਂ ਚਾਹੀਦਾ, ਸਗੋਂ ਉਹਨਾਂ ਨੂੰ ਹਰ ਪੱਖੋਂ ਅੱਗੇ ਲੈ ਕੇ ਆਉਣਾ ਚਾਹੀਦਾ, ਕੁਛ ਵੀ ਬਣ ਸਕਦੀ। ਕਲਪਨਾ ਚਾਵਲਾ ਨੇ ਕਿੰਨਾ ਕੁਛ ਕੀਤਾ ਆਪਣੇ ਦੇਸ਼ ਲਈ, ਪ੍ਰਤਿਭਾ ਪਾਟਿਲ ਸੀਗੇ ਜਿਵੇਂ।